ਸੋ ਯੂਐਸ ਨੇ ਹੁਣ ਤੱਕ ਹਜ਼ਾਰਾਂ ਬੰਦਿਆਂ ਨੂੰ ਡਿਪੋਰਟ ਕਰ ਦਿੱਤਾ ਆ, ਜਿਹੜੇ ਯਾਨੀ ਕਿ 2 ਨੰਬਰ 'ਚ ਜਾਂ ਕਹਿ ਲਓ ਬਾਏ ਮੈਕਸੀਕੋ ਇਲੀਗਲ ਰੂਟ ਰਾਹੀਂ ਅਮਰੀਕਾ 'ਚ ਪਹੁੰਚੇ ਸੀਗੇ। ਤੇ ਲੱਖਾਂ ਬੰਦੇ ਹਜੇ ਯਾਨੀ ਕਿ ਬਹੁਤ ਡਰ ਕੇ ਕੰਮ ਕਰਦੇ ਪਏ ਆ ਕਿ ਪਤਾ ਨਹੀਂ ਕਦੋਂ ਆਈਸ ਨੇ ਫੜ ਲੈਣਾ ਆ। ਸੋ ਟਰੰਪ ਪ੍ਰਸ਼ਾਸਨ ਨੇ ਆਪਣੇ ਸਿੱਖ ਭਾਈਚਾਰੇ ਤੇ ਵੀ ਬਹੁਤ ਯਾਨੀ ਕਿ ਗਹਿਰਾ ਅਸਰ ਪਾਇਆ ਆ, ਕਿਉਂਕਿ ਰੀਸੈਂਟਲੀ ਉਹਨਾਂ ਨੇ ਇੱਕ ਗਾਈਡਲਾਈਨ ਕੱਢਤੀ ਆ ਕਿ ਜਿਹੜਾ ਅਮਰੀਕਾ ਦੀ ਫੌਜ ਵਿੱਚ ਕੋਈ ਵੀ ਬੰਦਾ ਦਾੜ੍ਹੀ ਨਹੀਂ ਰੱਖ ਸਕਦਾ। ਤੇ ਸੈਂਕੜੇ ਆਪਣੇ ਜਿਹੜੇ ਸਿੱਖ ਬੰਦੇ ਆ, ਉਹ ਉੱਥੇ ਨੌਕਰੀ ਕਰਦੇ ਪਏ ਆ। ਉਹਨਾਂ ਨੂੰ ਹੁਣ 90 ਦਿਨਾਂ ਦਾ ਟਾਈਮ ਦੇ ਦਿੱਤਾ ਆ ਕਿ ਜਾਂ ਤਾਂ ਦਾੜ੍ਹੀ ਕੱਟਣੀ ਪਊਗੀ ਜਾਂ ਨੌਕਰੀ ਛੱਡਣੀ ਪਊਗੀ। ਅਸਲ ਵਿੱਚ ਟਰੰਪ ਨੂੰ ਯਾਨੀ ਕਿ ਉਹਨਾਂ ਅਮਰੀਕਨ ਵਾਈਟ ਪੀਪਲ ਨੇ ਵੋਟ ਦਿੱਤੀ ਸੀ ਜਾਂ ਬਹੁਤ ਜ਼ਿਆਦਾ ਉਹਨਾਂ ਨੇ ਹਮਾਇਤ ਕੀਤੀ ਸੀਗੀ, ਜਿਹੜੇ ਕਿ ਇਮੀਗ੍ਰੇਸ਼ਨ ਦੇ ਵਿਰੁੱਧ ਸੀਗੇ, ਖਾਸ ਕਰਕੇ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ, ਕਿਉਂਕਿ ਜਿਹੜੇ ਬੰਦੇ ਜ਼ਿਆਦਾਤਰ ਕੰਧ ਟੱਪ ਕੇ ਆਉਂਦੇ ਆ, ਇਲੀਗਲ ਰੂਟ ਥਾਣੀ ਆਉਂਦੇ ਆ, ਇਹ ਜਾਂ ਨਾ ਤਾਂ ਇਹਨਾਂ ਨੂੰ ਇੰਗਲਿਸ਼ ਲੈਂਗੁਏਜ ਆਉਂਦੀ ਹੁੰਦੀ ਆ, ਤੇ ਦੂਜਾ ਇਹ ਕ੍ਰਾਈਮ ਰੇਟ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਆ ਕਿ ਕ੍ਰਾਈਮ ਕਰਦੇ ਅਮਰੀਕਾ ਵਿੱਚ। ਸੋ ਹਰ ਕਮਿਊਨਿਟੀ ਯਾਨੀ ਕਿ ਖਤਰਾ ਮਹਿਸੂਸ ਕਰਦੀ ਆ ਕਿ ਦੂਸਰੇ ਦੇਸ਼ਾਂ ਚੋਂ ਕਿਉਂ ਬੰਦੇ ਯਾਨੀ ਕਿ ਸਾਡੀ ਕੰਟਰੀ 'ਚ ਆਉਂਦੇ ਆ, ਸਾਡਾ ਕਲਚਰ ਵੀ ਖਤਰੇ 'ਚ ਪੈਂਦਾ ਵਾ। ਸੋ ਟਰੰਪ ਨੇ ਜਿਹੜੇ ਉਹਨਾਂ ਨੂੰ ਵਾਅਦੇ ਕੀਤੇ ਸੀ ਕਿ ਮੈਂ ਇੰਨੇ ਮਿਲੀਅਨ ਬੰਦੇ ਡਿਪੋਰਟ ਕਰਨੇ ਆ, ਉਹ ਯਾਨੀ ਕਿ ਉਸ ਰਸਤੇ ਵਿੱਚ ਵਾਧਾ ਪਿਆ ਪੂਰਾ ਆਪਣੇ ਵਾਅਦੇ ਪੁਗਾਉਣ ਵਿੱਚ। ਸੋ ਦੋਸਤੋ, ਆਪਣਾ ਅੱਜ ਦਾ ਵਿਸ਼ਾ ਕਿ ਡੋਨਲਡ ਟਰੰਪ ਨੂੰ ਪ੍ਰੈਜ਼ੀਡੈਂਟ ਦੀ ਪੋਸਟ ਤੋਂ ਹਟਾਇਆ ਜਾ ਸਕਦਾ ਆ, ਇਹਦਾ ਕੀ ਪ੍ਰੋਸੀਜਰ ਆ ਤੇ ਕਿਵੇਂ ਇਹ ਚੀਜ਼ ਜਿਹੜੀ ਯਾਨੀ ਕਿ ਪੋਸੀਬਲ ਆ। ਦੋਸਤੋ, ਅਮਰੀਕਾ ਦੀ ਕਨਸਟੀਟਿਊਸ਼ਨ ਵਿੱਚ ਇੱਕ ਵਰਡ ਆ ਜਿਹਨੂੰ ਇੰਪੀਚਮੈਂਟ ਕਹਿੰਦੇ ਆ। ਸੋ ਇੰਪੀਚਮੈਂਟ ਲਾ ਕੇ ਕਿਸੇ ਵੀ ਪ੍ਰੈਜ਼ੀਡੈਂਟ ਨੂੰ ਉਹਦੀ ਪੋਸਟ ਤੋਂ ਹਟਾਇਆ ਜਾ ਸਕਦਾ ਆ, ਪਰ ਉਹਦੇ ਵਿੱਚ ਯਾਨੀ ਕਿ ਤਿੰਨ ਸ਼ਰਤਾਂ ਹੁੰਦੀਆਂ ਵਾ। ਪਹਿਲੀ ਸ਼ਰਤ ਇਹ ਹੁੰਦੀ ਆ ਕਿ ਪ੍ਰੈਜ਼ੀਡੈਂਟ ਨੇ ਕੋਈ ਗਲਤ ਕੰਮ ਕੀਤਾ ਹੋਵੇ ਜਿਹਦੇ ਨਾਲ ਅਮਰੀਕਾ ਦਾ ਨੁਕਸਾਨ ਹੋਇਆ ਹੋਵੇ ਜਾਂ ਅਮਰੀਕਾ ਦੀ ਰੈਪੂਟੇਸ਼ਨ ਨੂੰ ਕੋਈ ਹਾਨੀ ਪਹੁੰਚਾਈ ਹੋਵੇ। ਦੂਜਾ ਜਿਹੜਾ ਇਸ ਇੰਪੀਚਮੈਂਟ ਅਮੈਂਡਮੈਂਟ ਬਿੱਲ ਹੁੰਦਾ ਵਾ, ਇਹਨੂੰ ਹਾਊਸ ਆਫ ਰਿਪਰੈਜ਼ੈਂਟੇਟਿਵ ਵਿੱਚ ਪਾਸ ਕਰਾਉਣਾ ਪੈਂਦਾ ਆ। ਉਹਦੇ 435 ਮੈਂਬਰ ਹੁੰਦੇ ਆ ਅਮਰੀਕਾ ਦੀ ਕਾਂਗਰਸ ਵਿੱਚ, ਤਾਂ 218 ਮੈਂਬਰਾਂ ਦੀ ਸਹਿਮਤੀ ਲੈਣੀ ਯਾਨੀ ਕਿ ਬਹੁਤ ਜ਼ਰੂਰੀ ਹੁੰਦੀ ਆ। ਤਾਂ ਜਿੱਦਾਂ ਆਪਣੇ ਲੋਕ ਸਭਾ ਹੁੰਦੀ ਆ, ਅਮਰੀਕਾ ਦੇ ਵਿੱਚ ਹੀ ਹਾਊਸ ਆਫ ਰਿਪਰੈਜ਼ੈਂਟੇਟਿਵ ਹੁੰਦੀ ਆ, ਉਹਦੇ 435 ਮੈਂਬਰ ਹੁੰਦੇ ਆ। ਜਿਸ ਤਰ੍ਹਾਂ ਆਪਣੇ ਰਾਜ ਸਭਾ ਹੁੰਦੀ ਆ, ਅਮਰੀਕਾ ਦੇ ਵਿੱਚ ਸੈਨੇਟ ਹੁੰਦੀ ਆ, ਉਹਦੇ 100 ਮੈਂਬਰ ਹੁੰਦਾ ਵਾ। ਸੋ ਕਿਸੇ ਵੀ ਪ੍ਰੈਜ਼ੀਡੈਂਟ ਨੂੰ ਇੰਪੀਚ ਕਰਨ ਲਈ ਜਿਹੜੀ ਹਾਊਸ ਆਫ ਕਾਮਨ ਆ, ਉਹਦੇ 218 ਮੈਂਬਰਾਂ ਦੀ ਯਾਨੀ ਕਿ ਸਹਿਮਤੀ ਲੈਣੀ ਪੈਂਦੀ ਆ, ਤੇ ਜਿਹੜਾ ਸੈਨੇਟ ਹੁੰਦੀ ਆ, ਉਹਦੇ 67 ਮੈਂਬਰ ਦੀ ਸਹਿਮਤੀ ਲੈਣੀ ਪੈਂਦੀ ਆ। ਪਰ ਜਿਹੜੀ ਡੈਮੋਕ੍ਰੇਟ ਪਾਰਟੀ ਆ, ਉਹਦੇ ਕੋਲ ਸਿਰਫ 45 ਸੈਨੇਟਰ ਹੀ ਹੈਗੇ ਆ ਇਸ ਟਾਈਮ, ਤੇ ਜਿਹੜਾ ਇਸ ਇੰਪੀਚ ਕਰਨ ਲਈ 67 ਸੈਨੇਟਰ ਚਾਹੀਦੇ ਆ, ਜੋ ਕਿ ਪੋਸੀਬਲ ਨਹੀਂ ਗੇ। ਸੋ ਇਸ ਕਰਕੇ ਜਿਹੜਾ ਇੰਪੀਚਮੈਂਟ ਦਾ ਪਲਾਨ ਡੈਮੋਕ੍ਰੇਟ ਪਾਰਟੀ ਸੋਚਦੀ ਪਈ ਆ ਟਰੰਪ ਨੂੰ ਹਟਾਉਣ ਲਈ, ਇਹ ਯਾਨੀ ਕਿ ਸ਼ੋਸ਼ਾ ਹੀ ਆ ਇੱਕ, ਕਿਉਂਕਿ ਇਹ ਕਾਗਜ਼ੀ ਤੌਰ ਤੇ ਪੋਸੀਬਲ ਨਹੀਂਗਾ।
ਦੇਖੋ, ਡੋਨਲਡ ਟਰੰਪ ਨੂੰ ਅਮਰੀਕਨ ਲੋਕਾਂ ਨੇ ਵੋਟਾਂ ਸਿਰਫ ਇਸ ਮੁੱਦੇ ਤੇ ਹੀ ਪਾਈਆਂ ਸੀ, ਕਿਉਂਕਿ ਬਹੁਤ ਜ਼ਿਆਦਾ ਲੋਕ ਜਿਹੜੇ ਆ ਗੈਰ ਕਾਨੂੰਨੀ ਤੌਰ ਤੇ ਕੰਧ ਟੱਪ ਕੇ ਮੈਕਸੀਕੋ ਵਾਲੀ ਅਮਰੀਕਾ 'ਚ ਜਾ ਰਹੇ ਸੀਗੇ। ਤਾਂ ਮੇਨ ਮੁੱਦਾ ਇਮੀਗ੍ਰੇਸ਼ਨ ਦਾ ਹੀ ਸੀ, ਜਿਹਦੇ ਕਰਕੇ ਡੋਨਲਡ ਟਰੰਪ ਨੂੰ ਯਾਨੀ ਕਿ ਪ੍ਰੈਜ਼ੀਡੈਂਟ ਬਣਨ ਦਾ ਮੌਕਾ ਮਿਲਿਆ ਵਾ। ਤਾਂ ਉਹਨੇ ਜਿਹੜੇ ਕੰਮ ਕਰਕੇ ਵੋਟ ਪਈ ਆ, ਉਹਨੇ ਉਹ ਕੰਮ ਤਾਂ ਯਾਨੀ ਕਿ ਕਰਨਾ ਹੀ ਆ ਆਪਣੇ। ਸੋ ਟਰੰਪ ਦੀ ਪਹਿਲੀ ਟਰਮ ਵਿੱਚ ਡੈਮੋਕ੍ਰੇਟ ਪਾਰਟੀ ਨੇ ਦੋ ਵਾਰ ਇੰਪੀਚਮੈਂਟ ਕੀਤੀ ਸੀਗੀ। ਪਹਿਲੀ ਇੰਪੀਚਮੈਂਟ ਕੀਤੀ ਸੀ 18 ਦਸੰਬਰ 2019 ਨੂੰ, ਜਿਹੜੀ ਕਿ ਫੇਲ ਹੋ ਗਈ ਸੀ, ਕਿਉਂਕਿ ਇਹਨਾਂ ਕੋਲ ਸੈਨੇਟਰ ਹੈ ਨਹੀਂ ਸੀ ਓਨੇ, ਨਾ ਹੀ ਹੋਣੇ ਆ ਨਾ ਉਦੋਂ ਸੀਗੇ। ਦੂਜੀ ਇੰਪੀਚਮੈਂਟ ਕੀਤੀ ਸੀਗੀ ਇਹਨਾਂ ਨੇ 13 ਜਨਵਰੀ 2021 ਚ, ਉਦੋਂ ਵੀ ਉਹ ਇੰਪੀਚਮੈਂਟ ਫੇਲ ਹੋ ਗਈ ਸੀ, ਕਿਉਂਕਿ ਇਹਨਾਂ ਕੋਲ ਸੈਨੇਟਰ ਹੈ ਨਹੀਂ ਸੀ। ਇੰਪੀਚਮੈਂਟ ਨੂੰ ਲਾਗੂ ਕਰਨ ਲਈ 67 ਸੈਨੇਟਰ ਦੀ ਲੋੜ ਹੁੰਦੀ ਹੈ, ਪਰ ਐਟ ਪ੍ਰੈਜ਼ੈਂਟ ਡੈਮੋਕ੍ਰੇਟ ਪਾਰਟੀ ਕੋਲ ਸਿਰਫ 45 ਸੈਨੇਟਰ ਹੀ ਮੌਜੂਦ ਆ। Thank you for watching the video.